ਸਾਡੇ ਵੱਲੋਂ ਜਿਹੜਾ ਇਹ ਪੂਰਾ ਏਰੀਆ ਹੈ, ਜਿਹਦੇ ਵਿੱਚ ਆਪਣਾ ਸ਼ਹੀਦੀ ਸਭਾ ਦਾ ਆਯੋਜਨ ਕੀਤਾ ਜਾ ਰਿਹਾ, ਉਸ ਪੂਰੇ ਇਲਾਕੇ ਦੇ ਵਿੱਚ ਉਹਨੂੰ ਛੇ ਸੈਕਟਰਾਂ 'ਚ ਅਸੀਂ ਵੰਡਿਆ ਤੇ ਫਰਦਰ ਉਹਨਾਂ ਨੂੰ ਉਨਾਸੀ ਨਾਕੇ ਅਸੀਂ ਲਗਾਏ ਹੋਏ ਨੇ। ਸੰਗਤ ਦੀ ਸਹੂਲੀਅਤ ਵਾਸਤੇ ਅਸੀਂ ਬਾਈ ਛੋਟੀਆਂ ਤੇ ਵੱਡੀਆਂ ਪਾਰਕਿੰਗ ਬਣਾਈਆਂ ਨੇ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ ਨੇੜੇ ਦਾ ਕਰੀਬ ਦੋ ਸੌ ਮੀਟਰ ਦਾ ਏਰੀਆ ਨੂੰ ਅਸੀਂ ਨੋ ਵਹੀਕਲ ਜ਼ੋਨ ਡਿਕਲੇਅਰ ਕੀਤਾ ਹੋਇਆ ਹੈ ਤੇ ਕੋਈ ਵੀ ਮੈਡੀਕਲ ਐਮਰਜੈਂਸੀ ਨੂੰ ਕੈਟਰ ਕਰਨ ਦੇ ਲਈ ਅਸੀਂ ਪੁਖਤਾ ਪ੍ਰਬੰਧ ਕੀਤੇ ਹੋਏ ਹਨ। ਸ਼੍ਰੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਤੇ ਜਿਹੜਾ ਸ਼੍ਰੀ ਜੋਤੀ ਸਰੂਪ ਗੁਰਦੁਆਰਾ ਸਾਹਿਬ ਹੈ, ਉਹਦਾ ਨੇੜੇ ਤੇੜੇ ਪੂਰਾ ਹੀ ਇਲਾਕਾ, ਉਸ ਨੂੰ ਅਸੀਂ ਸੀਸੀਟੀਵੀ ਕੈਮਰਿਆਂ ਨਾਲ ਕਵਰ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Daily Post Punjabi ਤੇ ਮੈਂ ਅਰਜਿੰਦਰ ਭੱਟ। ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਪੱਚੀ ਤੋਂ ਸਤਾਈ ਦਸੰਬਰ ਨੂੰ ਸ਼ਹੀਦੀ ਸਭਾ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਤਿਆਰੀਆਂ ਮੁਕੰਮਲ ਕਰ ਲਏ ਗਏ ਨੇ, ਸੁਰੱਖਿਆ ਦੇ ਪ੍ਰਬੰਧ ਮੁਕੰਮਲ ਕਰ ਲਏ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ, ਗੱਲਬਾਤ ਕਰਦੇ ਆ ਕੀ ਕੀ ਤਿਆਰੀਆਂ ਨੇ, ਕੀ ਕੀ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਕੀ ਕੀ ਤਿਆਰੀਆਂ ਦੇ ਪ੍ਰਬੰਧ ਕੀਤੇ ਗਏ ਜੀ?
ਸਾਡੇ ਵੱਲੋਂ ਜਿਹੜਾ ਇਹ ਪੂਰਾ ਏਰੀਆ ਹੈ, ਜਿਹਦੇ ਵਿੱਚ ਆਪਣਾ ਸ਼ਹੀਦੀ ਸਭਾ ਦਾ ਆਯੋਜਨ ਕੀਤਾ ਜਾ ਰਿਹਾ, ਉਸ ਪੂਰੇ ਇਲਾਕੇ ਦੇ ਵਿੱਚ ਉਹਨੂੰ ਛੇ ਸੈਕਟਰਾਂ 'ਚ ਅਸੀਂ ਵੰਡਿਆ ਤੇ ਫਰਦਰ ਉਹਨਾਂ ਨੂੰ ਉਨਾਸੀ ਨਾਕੇ ਅਸੀਂ ਲਗਾਏ ਹੋਏ ਨੇ। ਇਹਨਾਂ ਤੋਂ ਇਲਾਵਾ ਅਸੀਂ ਪੰਦਰਾਂ ਜਿਹੜੇ ਹੈਗੇ ਆ ਟ੍ਰੈਫਿਕ ਪੁਆਇੰਟ ਤੇ ਗਿਆਰਾਂ ਹੈਵੀ ਵਹੀਕਲਸ ਨੂੰ ਡਾਈਵਰਟ ਕਰਨ ਵਾਸਤੇ ਟ੍ਰੈਫਿਕ ਡਾਈਵਰਜਰਸ ਲਗਾਏ ਹੋਏ ਨੇ। ਇਸ ਤੋਂ ਇਲਾਵਾ ਸੰਗਤ ਦੀ ਸਹੂਲੀਅਤ ਵਾਸਤੇ ਅਸੀਂ ਬਾਈ ਛੋਟੀਆਂ ਤੇ ਵੱਡੀਆਂ ਪਾਰਕਿੰਗ ਬਣਾਈਆਂ ਨੇ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ ਨੇੜੇ ਦਾ ਕਰੀਬ ਦੋ ਸੌ ਮੀਟਰ ਦਾ ਏਰੀਆ ਨੂੰ ਅਸੀਂ ਨੋ ਵਹੀਕਲ ਜ਼ੋਨ ਡਿਕਲੇਅਰ ਕੀਤਾ ਹੋਇਆ ਹੈ। ਇਸ ਤੋਂ ਇਲਾਵਾ ਸੰਗਤ ਦੀ ਸਹੂਲੀਅਤ ਦੇ ਵਾਸਤੇ ਅਸੀਂ ਛੇ ਜਿਹੜੇ ਹੈਗੇ ਹੈਲਪ ਡੈਸਕ ਜਾਂ ਸਹਾਇਤਾ ਕੇਂਦਰ ਬਣਾਏ ਹੋਏ ਹੈ। ਉਹਦੇ ਵਿੱਚ ਅਸੀਂ ਵੱਡੀਆਂ ਸਕਰੀਨਾਂ ਲਗਾਈ, ਜਿਹਦੇ ਵਿੱਚ ਵੀਡੀਓ ਕਾਲ ਤੇ ਇੰਟਰਨੈਟ ਦੀ ਫੈਸਿਲਿਟੀ ਉਪਲਬਧ ਹੈ। ਨਾਲ ਐਂਬੂਲੈਂਸ ਤੇ ਫਾਇਰ ਬ੍ਰਿਗੇਡ ਦੀ ਵਿਵਸਥਾ ਵੀ ਕੀਤੀ ਗਈ ਹੈ। ਇਸ ਤੋਂ ਇਲਾਵਾ ਅਸੀਂ ਜਿਹੜਾ integrated control and command centre ਇੱਥੇ ਆਪਣਾ ਜਿਹੜਾ ਹੈਗਾ ਕੈਂਪ ਆਫਿਸ ਤੇ ਬਣਾਇਆ ਹੋਇਆ ਹੈ, ਜਿਹਦੇ ਵਿੱਚ ਕਰੀਬ ਅਸੀਂ ਪੂਰੇ ਫਤਿਹਗੜ੍ਹ ਸਾਹਿਬ ਦੇ ਜਿੱਥੇ ਸਾਰਾ ਹੀ ਸਾਰਾ ਪ੍ਰੋਗਰਾਮ ਹੋ ਰਿਹਾ ਹੈ, ਇੱਕ ਤਿੰਨ ਸੌ ਕੈਮਰਿਆਂ ਦਾ ਅਸੀਂ ਜਾਲ ਵਿਛਾ ਰਹੇ ਹਾਂ ਐਂਡ ਛੇ ਡਰੋਨਸ ਦੇ ਰਾਹੀਂ ਅਸੀਂ ਉੱਪਰ ਤੋਂ ਏਰੀਅਲ ਸਰਵੀਲੈਂਸ ਕਰ ਰਹੇ ਹਾਂ। ਉਹ ਵੀ ਸਾਡੀ ਟੀਮ ਜਿਹੜੀ ਹੈਗੀ ਹੈ ਕੰਮ ਕਰ ਰਹੀ ਹੈ। ਇਸ ਤੋਂ ਇਲਾਵਾ ਅਸੀਂ ਜਿਹੜੇ ਇੰਪੋਰਟੈਂਟ ਲੈਂਡਮਾਰਕ ਪੁਆਇੰਟਸ ਨੇ, ਚੌਕਾਂ ਨੇ, ਜਿੱਥੇ ਪਾਰਕਿੰਗਸ ਬਣੀਆਂ, ਉੱਥੇ ਵੱਡੇ ਸਾਈਨੇਜਸ ਲਗਾਏ ਹੋਏ ਤਾਂ ਕਿ ਰੂਟ ਦਾ ਸੰਗਤ ਨੂੰ ਪਤਾ ਲੱਗੇ। ਇਸ ਤੋਂ ਇਲਾਵਾ ਜਿਹੜਾ ਟਰੋਮਾ ਸੈਂਟਰ ਹੈ, ਉਹ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਹੈ, ਜਿਹਦੇ ਵਿੱਚ ਤੇ ਸਾਡਾ ਹੈਲਥ ਡਿਪਾਰਟਮੈਂਟਸ ਦੇ ਨਾਲ ਸਾਡਾ ਬੜਾ ਚੰਗਾ ਕੋਆਪਰੇਸ਼ਨ ਤੇ ਕੋਈ ਵੀ ਮੈਡੀਕਲ ਐਮਰਜੈਂਸੀ ਨੂੰ ਕੈਟਰ ਕਰਨ ਦੇ ਲਈ ਅਸੀਂ ਪੁਖਤਾ ਪ੍ਰਬੰਧ ਕੀਤੇ ਹੋਏ ਹਾਂ। ਇਸ ਤੋਂ ਇਲਾਵਾ ਅਸੀਂ ਐਕਸਕਲੂਸਿਵ ਜਿਹੜੇ ਹੈਗੇ ਆ ਸੋਸ਼ਲ ਮੀਡੀਆ ਹੈਂਡਲ ਸਾਡੇ Facebook, Instagram ਤੇ ਟਵਿੱਟਰ ਉੱਤੇ ਅਸੀਂ ਸਭਾ ਸੰਬੰਧੀ ਸਾਰੀ ਡਿਟੇਲ ਜਿਹੜੀ ਹੈਗੀ ਅਪਲੋਡ ਕੀਤੀ ਹੋਈ ਆ ਤੇ ਸਭਾ ਸੰਬੰਧੀ ਅਸੀਂ ਵੱਖਰੇ ਤੌਰ ਤੇ Google Maps, Map My India ਤੇ ਮੈਪਲਸ ਐਪ ਦੇ ਨਾਲ ਟਾਈਅਪ ਕੀਤਾ ਹੋਇਆ ਹੈ ਤੇ ਸਾਰੀ ਜਿਹੜੀ ਪਾਰਕਿੰਗਸ ਹੈ ਤੇ ਰੂਟ ਨੂੰ ਜੀਓ ਟੈਗਿੰਗ ਕੀਤੀ ਹੋਈ ਹੈ। ਤੇ ਅਸੀਂ ਜਿਹੜੇ ਸਾਡਾ ਜਿਹੜਾ ਕੰਟਰੋਲ ਰੂਮ, ਜਿਹੜਾ ਸਾਡਾ ਸ਼ਹੀਦੀ ਸਭਾ ਦਾ ਕੰਟਰੋਲ ਰੂਮ ਹੈ, ਇਸ ਦੇ ਵੀ ਅਸੀਂ ਦੋ ਲੈਂਡਲਾਈਨ ਨੰਬਰ ਤੇ ਇੱਕ ਮੋਬਾਈਲ ਨੰਬਰ ਜਿਹੜਾ ਜਾਰੀ ਕੀਤਾ ਗਿਆ ਹੈ, ਉਹ ਵੱਡੇ ਵੱਡੇ ਬੈਨਰਸ ਦੇ ਵਿੱਚ ਲੱਗੇ ਹੋਏ ਹੈ ਨੰਬਰ, ਸਾਥ ਹੀ ਸਾਡੀ ਸੋਸ਼ਲ ਮੀਡੀਆ ਵੈਬਸਾਈਟ ਤੇ ਵੀ ਲੱਗੇ ਹੋਏ ਹੈ। ਤੇ ਜਿਸ ਕਰਕੇ ਲੋਕਾਂ ਨੂੰ ਕੋਈ ਵੀ ਜੇ ਕੋਈ ਪ੍ਰੋਬਲਮ ਆਉਂਦੀ ਹੈ, ਉਹ ਉੱਥੇ ਦੱਸ ਦੱਸ ਸਕਦੇ ਆ। ਇਸ ਤੋਂ ਇਲਾਵਾ ਜੇਬ ਕਤਰਾਂ ਜੇਬ ਕਤਰਿਆਂ ਨੂੰ ਜਾਂ ਜਿਹੜੇ ਚੋਰ ਜਾਂ ਸ਼ਰਾਰਤੀ ਬੰਦੇ ਹੁੰਦੇ ਆ, ਇਹਨਾਂ ਤੇ ਨਜ਼ਰ ਰੱਖਣ ਦੇ ਲਈ ਵੱਖਰੇ ਤੌਰ ਤੇ ਸਾਡੀ ਜਿਹੜੀ ਲਾਅ ਐਂਡ ਆਰਡਰ ਦੀ ਟੀਮਾਂ ਹੈਗੀਆਂ, ਉਹ ਲੱਗੀਆਂ ਹੋਈਆਂ ਨੇ ਤੇ ਇਹਨਾਂ ਤੇ ਅਸੀਂ ਲਗਾਤਾਰ ਨਿਗਰਾਨੀ ਰੱਖ ਰਹੇ ਹਾਂ।
ਸਰ, ਜਿਹੜੇ ਕਿ ਰੂਟਸ ਨੇ, ਇਹ ਰੂਟ ਪਲਾਨ ਜਿਹੜੇ ਕਿੰਨੇ ਨੇ, ਡਿਵਰਟ ਕਿੰਨੇ ਡਿਵਰਸ਼ਨ ਕੀਤੇ?
ਟੋਟਲ ਜੀ ਅਸੀਂ ਗਿਆਰਾਂ ਡਾਇਵਰਸ਼ਨ ਪਲਾਨ ਕੀਤੇ ਹੈ, ਜਿਹੜੇ ਕਿ ਮੋਹਾਲੀ ਸਾਈਡ ਤੋਂ, ਪਟਿਆਲੇ ਸਾਈਡ ਤੋਂ, ਮੋਰਿੰਡੇ ਸਾਈਡ ਤੋਂ, ਲੁਧਿਆਣੇ ਸਾਈਡ ਤੋਂ ਜਿਹੜੇ ਵੱਡੇ ਤੇ ਹੈਵੀ ਟ੍ਰੈਫਿਕ ਆ ਰਿਹਾ, ਜਿਹਦਾ ਜਿਹੜਾ ਜਿੰਨੇ ਸਿਰਫ ਜ਼ਿਲ੍ਹੇ ਨੂੰ ਕ੍ਰਾਸ ਕਰਨਾ ਹੈ ਜਿਸ ਨਾਲ, ਤਾਂ ਉਹਦੇ ਵਿੱਚ ਅਸੀਂ ਬਾਹਰੋਂ ਹੀ ਉਹਨੂੰ ਅਸੀਂ ਡਾਇਵਰਟ ਕਰਾ ਰਹੇ ਹਾਂ ਤਾਂ ਕਿ ਜ਼ਿਲ੍ਹੇ ਦੇ ਵਿੱਚ ਟ੍ਰੈਫਿਕ ਦਾ ਕੰਜੈਸ਼ਨ ਘਟ ਸਕੇ ਜੀ।
ਸਰ, ਜਿਹੜੇ ਸੀਸੀਟੀਵੀ ਕੈਮਰੇ ਲਾਏ ਨੇ, ਇਹ ਕਿਹੜੇ ਕਿਹੜੇ ਪੁਆਇੰਟ ਆ, ਵੱਖ-ਵੱਖ ਪੁਆਇੰਟ ਜਿਹੜੇ?
ਇਹ ਜੀ ਆਪਣਾ ਸ਼੍ਰੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਤੇ ਜਿਹੜਾ ਸ਼੍ਰੀ ਜੋਤੀ ਸਰੂਪ ਗੁਰਦੁਆਰਾ ਸਾਹਿਬ ਹੈ, ਉਹਦਾ ਨੇੜੇ ਤੇੜੇ ਪੂਰਾ ਹੀ ਇਲਾਕਾ, ਉਸ ਨੂੰ ਅਸੀਂ ਸੀਸੀਟੀਵੀ ਕੈਮਰਿਆਂ ਨਾਲ ਕਵਰ ਕਰ ਰਹੇ ਹਾਂ। ਸਾਡੀਆਂ ਵੱਡੀਆਂ ਪਾਰਕਿੰਗਸ, ਮੇਨ ਡਾਇਵਰਜਨ ਪੁਆਇੰਟਸ ਤੇ ਮੇਨ ਜਿਹੜੇ ਨਾਕੇਜ਼ ਹੈਗੇ ਆ, ਉੱਤੇ ਅਸੀਂ ਆ ਜਿਹੜੇ ਕੈਮਰੇ ਡਿਪਲੋਏ ਕਰ ਰਹੇ ਹਾਂ। ਉਸ ਤੋਂ ਇਲਾਵਾ ਸਾਡੀ ਜਿਹੜਾ ਡਰੋਨ ਰਾਹੀਂ ਸਰਵੀਲੈਂਸ, ਲਗਾਤਾਰ ਪੂਰੇ ਏਰੀਆ ਨੂੰ ਡਰੋਨ ਰਾਹੀਂ ਕਵਰ ਕੀਤਾ ਜਾ ਰਿਹਾ।
ਸਰ, ਜਿਹੜੇ ਜਿਵੇਂ ਗੁੰਮ ਹੋ ਜਾਂਦੇ ਨੇ, ਉਹਨਾਂ ਲਈ ਕੀ ਕੀਤਾ ਜਿਹੜਾ?
ਉਹਨਾਂ ਦੇ ਲਈ ਅਸੀਂ ਸਹਾਇਤਾ ਕੇਂਦਰ ਬਣਾਏ ਹੋਏ ਨੇ, ਛੇ ਸਹਾਇਤਾ ਕੇਂਦਰ ਬਣਾਏ, ਜਿਹਦੇ ਵਿੱਚ ਸਾਰੀ ਡਿਪਾਰਟਮੈਂਟ ਦੇ ਨੁਮਾਇੰਦੇ ਰਹਿਣਗੇ, ਉਹਦੇ ਵਿੱਚ ਪੁਲਿਸ ਦੇ ਮੁਲਾਜ਼ਮ ਵੀ ਹਾਜ਼ਰ ਰਹਿਣਗੇ। ਉਹ ਸਾਡਾ ਜਿਹੜਾ integrated command and control room ਹੈ, ਉਹਦੇ ਨਾਲ ਕਨੈਕਟਡ ਹੈ। ਜੇ ਅਗਰ ਕਿਸੇ ਨੂੰ ਇਸ ਤਰੀਕੇ ਦੀ ਪ੍ਰੋਬਲਮ ਆਉਂਦੀ ਹੈ, ਉਹ ਉਸ ਪੁਆਇੰਟ ਤੇ ਸੰਪਰਕ ਕਰ ਸਕਦਾ ਹੈ ਜਾਂ ਫਿਰ ਜਿਹੜਾ ਸਾਡਾ ਜਿਹੜਾ ਸਾਡਾ ਸ਼ਹੀਦੀ ਸਭਾ ਦਾ ਕੰਟਰੋਲ ਰੂਮ ਦਾ ਨੰਬਰ ਹੈ, ਉੱਤੇ ਵੀ ਉਹ ਇਤਲਾਹ ਕਰ ਸਕਦਾ ਹੈ ਤੇ ਸਾਡੀ ਟੀਮਾਂ ਲੱਗੀਆਂ ਹੋਈਆਂ ਨੇ। ਜਿੱਦਾਂ ਲਾਸਟ ਵਾਰੀ ਵੀ ਇੱਦਾਂ ਦੇ ਕੁਝ ਇੰਸੀਡੈਂਟ ਸਾਹਮਣੇ ਆਏ ਸੀਗੇ, ਬਟ ਨਾਲ ਦੇ ਨਾਲ ਹੀ ਉਹਨਾਂ ਨੂੰ ਅਸੀਂ ਉਹਨਾਂ ਦਾ ਉਹਨਾਂ ਦੇ ਨਾਲ ਉਹਨਾਂ ਦਾ ਅਸੀਂ ਮਿਲਾਪ ਕਰਾਤਾ ਸੀਗਾ ਤੇ ਉਹ ਸਿਚੁਏਸ਼ਨ ਡੀਲ ਹੋ ਗਈ ਸੀ। ਸਿਮਿਲਰ ਅਰੇਂਜਮੈਂਟਸ ਇਸ ਵਾਰ ਵੀ ਕੀਤੇ ਆ ਜੀ।
ਸ਼ਹੀਦੀ ਸਭਾ ਨੂੰ ਲੈ ਕੇ ਕਿੰਨੇ ਪੁਲਿਸ ਮੁਲਾਜ਼ਮ ਤੈਨਾਤ ਕੀਤੇ ਗਏ?
ਕਰੀਬ ਪੈਂਤੀ ਸੌ ਦੇ ਕਰੀਬ ਜਿਹੜੇ ਹੈਗੇ ਆ ਅਸੀਂ ਇੱਥੇ ਫੋਰਸ ਲੱਗੀ ਹੋਈ ਹੈ ਤੇ ਉਹ ਚੌਵੀ ਘੰਟੇ ਜਿਹੜੇ ਹੈਗੇ ਬਾਰਾਂ ਬਾਰਾਂ ਘੰਟੇ ਦੀ ਦੋ ਸ਼ਿਫਟਾਂ ਬਣਾਈਆਂ ਤੇ ਚੌਵੀ ਘੰਟੇ ਜਿਹੜੀ ਹੈਗੀ ਆ ਸੇਵਾ ਦੇ ਵਿੱਚ ਲੱਗੇ ਹੋਏ ਆ ਤਾਂ ਕਿ ਇਹ ਜਿਹੜਾ ਪੂਰਾ ਪ੍ਰੋਗਰਾਮ ਹੈ ਮੁਕੰਮਲ ਤਰੀਕੇ ਨਾਲ ਪੂਰਾ ਹੋ ਸਕੇ।
ਸੰਗਤ ਨੂੰ ਕੁਝ ਕਹਿਣਾ ਚਾਹੁੰਦੇ?
ਸੰਗਤ ਨੂੰ ਮੇਰੀ ਇਹੀ ਅਪੀਲ ਹੈ ਕਿ ਜਿੱਦਾਂ ਤੁਸੀਂ ਇੱਕ ਬੜਾ ਪਿਆਰ ਤੇ ਸਤਿਕਾਰ ਨਾਲ ਇੱਥੇ ਆ ਕੇ ਮੱਥਾ ਟੇਕਦੇ ਹੋ ਤੇ ਉਸੇ ਤਰੀਕੇ ਨਾਲ ਜਿੱਦਾਂ ਹਰ ਸਾਲ ਹੁੰਦਾ, ਉਸੇ ਤਰੀਕੇ ਨਾਲ ਸਾਰੇ ਬੰਦੋਬਸਤ ਕੀਤੇ ਗਏ ਹੈ। ਐਂਡ ਜਿੱਦਾਂ ਤੁਹਾਡੇ ਵੱਲੋਂ ਸਾਨੂੰ ਕੋਆਪਰੇਸ਼ਨ ਹਮੇਸ਼ਾ ਮਿਲਦਾ ਹੈ, ਉਹੀ ਕੋਆਪਰੇਸ਼ਨ ਅਸੀਂ ਤੁਹਾਡੇ ਤੋਂ ਇਸ ਵਾਰ ਵੀ ਅਸੀਂ ਬੇਨਤੀ ਕਰਦੇ ਹਾਂ, ਕਿਉਂਕਿ ਨਾਕਿਆਂ ਤੇ ਸਾਡੇ ਮੁਲਾਜ਼ਮ ਹੁੰਦੇ ਆ ਤੇ ਅਸੀਂ ਆਪਣੇ ਮੁਲਾਜ਼ਮਾਂ ਨੂੰ ਵੀ ਬਰੀਫ ਕੀਤਾ ਹੈ ਕਿ ਬੇਨਤੀ ਪਿਆਰ ਨਾਲ ਤੇ ਸੌਫਟ ਤਰੀਕੇ ਨਾਲ ਸਾਰੇ ਸੰਗਤ ਨਾਲ ਵਤੀਰਾ ਰੱਖੇ ਤੇ ਆਪ ਜੀ ਨੂੰ ਵੀ ਬੇਨਤੀ ਹੈ ਕਿ ਆਪ ਸਾਡੇ ਆਫੀਸਰਸ ਨਾਲ ਬਿਲਕੁਲ ਪਿਆਰ ਭਰੇ ਨਾਲ, ਸਤਿਕਾਰ ਨਾਲ ਗੱਲਬਾਤ ਕਰੋ। ਜੇ ਫਿਰ ਵੀ ਆਪ ਜੀ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤੇ ਸਾਡਾ ਜਿਹੜਾ ਸ਼ਹੀਦੀ ਸਭਾ ਦਾ ਕੰਟਰੋਲ ਰੂਮ ਹੈ ਜਾਂ ਸਾਡੇ ਸਹਾਇਤਾ ਕੇਂਦਰ ਹੈ, ਉੱਤੇ ਤੁਸੀਂ ਇਤਲਾਹ ਦੇ ਸਕਦੇ ਹੋ। Thank you.
ਸੋ ਇਸ ਹਨ ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ, ਜਿਨ੍ਹਾਂ ਵੱਲੋਂ ਦੱਸਿਆ ਗਿਆ ਹੈ ਕਿ ਸ਼ਹੀਦੀ ਸਭਾ ਦੇ ਦੌਰਾਨ ਸੰਗਤ ਦੀ ਸਹੂਲਤ ਲਈ ਦੋ ਸੌ ਸ਼ਟਲ ਬੱਸਾਂ ਚਲਾਈਆਂ ਗਈਆਂ ਨੇ। ਇਸ ਦੇ ਨਾਲ ਹੀ ਸਹਾਇਤਾ ਕੇਂਦਰ ਵੀ ਖੋਲ੍ਹੇ ਗਏ ਨੇ ਤੇ ਡਰੋਨ ਨਾਲ ਵੀ ਸ਼ਰਾਰਤੀ ਜੋ ਜੇਬ ਕਤਰੇ ਨੇ, ਉਹਨਾਂ ਤੇ ਪੈਣੀ ਨਜ਼ਰ ਪੁਲਿਸ ਦੀ ਰੱਖੀ ਜਾਵੇਗੀ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੌਰ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।